ਤੇ ਭਾਜੀ ਹੁਣਾਂ ਦੀ ਜਿਹੜੀ ਸ਼ਾਪ ਆ, ਉਹ ਪਤਾ ਕਿੱਥੇ ਹੈ? ਗੁਰਦਾਸਪੁਰ ਰੋਡ ਪੈਟਰੋਲ ਪੰਪ ਹੈਗਾ ਨਾ, ਉਹਦੇ ਨਾਲ ਹੀ ਅਕਾਲ ਹਸਪੀਟਲ, ਅਕਾਲ ਹਸਪੀਟਲ ਦੇ ਨਾਲ ਹੀ ਹੈਗਾ ਆ ਕਬਾੜੀਏ ਵਾਲਾ। ਕਬਾੜੀਏ ਵਾਲੇ ਦੇ ਬਿਲਕੁਲ ਸਾਹਮਣੇ ਆ, ਦੋ ਟਾਹਲੀਆਂ ਵਾ ਤੇ ਉਹਦੇ ਵਿੱਚ ਵਾਲੀ ਜਿਹੜੀ ਦੁਕਾਨ ਭਾਜੀ ਹੁਣਾਂ ਦੀ, ਜਿੱਦਾਂ ਇੱਕ ਇੱਧਰ ਟਾਹਲੀ ਹੈ, ਇੱਕ ਇੱਧਰ ਟਾਹਲੀ, ਵਿੱਚ ਵਾਲੀ ਦੁਕਾਨ ਭਾਜੀ ਹੁਣਾਂ ਦੀ ਹੈ। ਆਪਣਾ ਕਬਾੜੀਏ ਦੇ ਬਿਲਕੁਲ ਸਾਹਮਣੇ, ਅਕਾਲ ਹਸਪੀਟਲ ਦੇ ਨਾਲ ਵਾਲਾ ਜਿਹੜਾ ਕਬਾੜੀਆ, ਉਹਦੇ ਬਿਲਕੁਲ ਸਾਹਮਣੇ। ਤੇ ਸ਼ਾਪ ਦਾ ਨਾਮ ਹੈਗਾ ਹੈ ਗਿੱਲ ਕਲੈਕਸ਼ਨ 28। ਬਹੁਤ ਵਧੀਆ, ਠੀਕ ਹੈ, ਜੋ ਹੈਗਾ ਸਹੀ ਆ। ਐਂਡ ਗੱਲਬਾਤ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਂ ਲੁਧਿਆਣੇ।
ਆ ਗਿਆ ਜੀ।
ਭਾਜੀ ਹੁਣਾਂ ਕੱਪੜੇ ਲੈਣੇ, ਭਾਜੀ ਹੁਣਾਂ ਲੈਣੇ ਆ, ਹਨੀ ਭਾਜੀ ਹੁਣਾਂ ਨੇ ਕੱਪੜੇ। ਤੇ ਉਹ ਉਹਨਾਂ ਨੇ ਤੁਹਾਨੂੰ ਪਤਾ ਸ਼ਾਪ ਓਪਨ ਲੱਗੇ ਕਰਨ। ਤੇ ਸਵੇਰ ਦਾ ਟਾਈਮ ਹੋ ਗਿਆ, ਸਵੇਰ ਦਾ ਟਾਈਮ 6:30 ਵਜੇ ਦਾ ਟਾਈਮ ਹੋ ਗਿਆ ਹੈ। ਤੇ ਨਾਲ ਸਾਡੇ ਜਾਊਗਾ ਆਕਾਸ਼, ਕਿਉਂਕਿ ਉਹਨਾਂ ਦੀ ਆਪਣੀ ਦੁਕਾਨ ਵੀ ਹੈਗੀ ਕੱਪੜੇ ਦੀ ਜੈਂਟਸ, ਤੇ ਇਹਨਾਂ ਨੇ ਭਾਜੀ ਹੁਣਾਂ ਲੇਡੀਜ਼ ਪਾਉਣਾ ਆ ਤੇ ਉਹਦੀ ਜੈਂਟਸ ਆ ਤੇ ਉਹਨੂੰ ਥੋੜ੍ਹੀ ਨੌਲੇਜ ਹੈ। ਮੈਂ ਕਿਹਾ ਉਹਨੂੰ ਨਾਲ ਲੈ ਚੱਲਦੇ ਆ। ਤੇ ਹੁਣ ਪਹਿਲਾਂ ਆਕਾਸ਼ ਨੂੰ ਨਾਲ ਲੈ ਕੇ ਤੇ ਉੱਧਰ ਚੱਲਦੇ ਆ ਹਨੀ ਭਾਜੀ ਹੁਣਾਂ ਵੱਲ। ਭਰਾ ਵੀ ਆ ਗਿਆ, ਕਹਿੰਦਾ ਬਾਹਰ ਉੱਦਾਂ ਠੰਡ ਨਹੀਂ ਹੈਗੀ ਅੱਜ।
ਜਾ ਉਸਤਾਦ, ਬਾਹਰ ਤਾਂ ਹੀ ਪਈ ਧੁੰਦ।
ਬਾਹਰ ਬੜੀ ਠੰਡ।
ਇੱਧਰ ਕੰਨ ਵੇਖ ਕਿੱਦਾਂ।
ਤੇ ਮਫਲਰ ਰੱਖ ਯਾਰ, ਕਿ ਬਹੁਤੀ ਗੱਲ ਆ ਵੀ।
ਤੇ ਕੈਪ ਨਹੀਂ ਪਾ ਸਕਦੇ? ਦੂਸਰੀ ਕੈਪ ਪਾਉਣੀ।
ਕੈਪ ਦੂਜੀ ਪਾਉਣੀ ਨਹੀਂ ਤੇ।
ਨਹੀਂ, ਕੋਈ ਗੱਲ ਨਹੀਂ।
ਚਲੋ ਫਿਰ ਚੱਲ ਗਏ ਗਾ।
ਚਲੋ ਚੱਲੀਏ।
ਕੋਈ ਨਾ ਕੋਈ ਨਾ, ਸੇਕ ਲੈਂਦੇ ਯਾਰ ਮਾੜੇ ਜਿਹੇ, ਜ਼ਿਆਦਾ ਹੱਥ ਠਰੇ ਹੋਣੇ ਆ।
ਕੋਈ ਗੱਲ ਨਹੀਂ।
ਬਹਿ ਬਹਿ। ਸਤਿ ਸ਼੍ਰੀ ਅਕਾਲ ਜੀ। ਕਿੱਦਾਂ, ਸੁੱਤਾ ਹੈ? ਹੈਂ ਕਿ ਨਹੀਂ?
ਸੁੱਤਾ ਹੈ।
ਜੇ ਨਾ ਸੁੱਤਾ ਤੇ ਲਿਆ ਮੈਨੂੰ ਜਰਾ ਸੌਂ ਇੱਧਰ ਕਰ ਜਰਾ ਇੱਕ ਵਾਰ। ਵੇਖੀ ਕਿੰਨਾ ਸੌਂਦਾ।
ਸੁੱਤੇ ਹੀ ਰਹਿਣ ਦੋ ਹਲੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੰਨੀ ਚਪੇੜ ਵਾਹੂੰਗਾ ਨਾ।
ਅੱਜ ਠਾਲਿਆ।
ਇਹਨੂੰ ਕਹ ਤੈਨੂੰ ਇੰਨੀ ਚਪੇੜ ਵਾਹੂੰਗਾ ਨਾ ਤੇ ਸੌਂ ਜਾ ਬਸ ਹੁਣ।
ਵਿਚਾਰਾ ਸੁੱਤਾ ਤੇ ਹੈਗਾ ਚੰਗਾ ਭਲਾ।
ਹਾਂ ਹਾਂ, ਉਂਗਲੀ ਕਿਉਂ ਖੜੀ ਕਰਦਾ ਭਾਜੀ?
ਆਉਣ ਲੱਗੇ ਦਰਵਾਜ਼ੇ ਬੰਦ ਕਰਨ।
ਆਉਣ ਨਹੀਂ ਡੇ, ਟਾਈਮ ਲਾਈ ਜਾਂਦੇ ਕਿੰਨਾ ਹੀ। ਮੇਰੀ ਕਿਤੇ ਗੁੱਡੀਆਂ ਨਾ ਉੱਠ ਗਈ ਹੋਵੇ, ਉਹ ਆ ਗਈਆਂ ਈ।
ਛੇਤੀ ਛੇਤੀ ਆ ਜੀ।
ਹਾਂਜੀ।
ਛੇਤੀ ਛੇਤੀ ਭੱਜਿਆ ਆਉਂਦਾ ਕੁੜੀ ਨਾਲ ਜੀ।
ਉਹ ਤੇ ਐਂ ਜਦੋਂ ਕੁੜੀ ਨਾ ਮਗਰ ਦੌੜਨ ਦੀ, ਉੱਠ ਸੁੱਤੀ।
ਸੌਂ ਗਈ।
ਜਾਗਣ ਦੀ।
ਇਹ ਆ ਵੀ ਉਹਦਾ
ਉੱਠ, ਉਹਨੇ ਜਾਣਾ ਆ।
ਮੰਮੀ ਆ ਜਾਗਦੇ ਹੁਣ।
15 ਕੁ ਮਿੰਟ।
ਵਾਲੀ ਲਾਈਟ।
ਚੱਲ ਪਿਆ ਹੁਣ ਆਪਾਂ। ਕਿਹੜੀ ਲਾਈਟ ਭਾਜੀ?
ਗੱਡੀ ਦੀ ਮਗਰ।
ਨਾ, ਉਹ ਆਈ ਨਹੀਂ ਤੇ ਅਜੇ ਯਾਰ ਲਾਈਟ ਦਾ ਵਾਲਾਂ ਕੋਈ ਗੱਲ ਨਹੀਂ, ਅੰਮ੍ਰਿਤਸਰ ਗਿਆ ਹੀ ਨਹੀਂ, ਚੱਕਰ ਨਹੀਂ ਵੱਜਿਆ ਏਜੰਸੀ ਵਾਲਾ ਇਹ ਤੇ।
ਆਹ ਦੋ ਦਾਗ ਜੇ ਪਏ ਆ ਨਾ ਅੱਜ ਵੀ।
ਦੋਵਾਂ ਜਗ੍ਹਾ ਤੇ ਇਹ ਸ਼ੀਸ਼ਾ ਪਵਾਣਾ ਕੋਈ ਨਹੀਂ ਬਾਅਦ ਚ। ਧੁੰਦ ਚੰਗੀ ਪਈ, ਕਰੋ ਚੈੱਕ ਤੁਸੀਂ ਜਰਾ।
ਉਹ ਤਾਂ ਮੇਰੇ ਹੁੰਦੇ ਵੱਜਾ, ਉਹ ਕੀ ਵੱਜਾ?
ਉਹ ਵੀ ਤੁਸੀਂ ਨਾਲ ਬੈਠੇ ਸੀ, ਚੇਤਾ ਆ?
ਆਹੋ, ਜਦੋਂ ਉੱਥੇ ਗਏ।
ਯਾਰ ਤੂੰ ਦੋ ਵਾਰ ਵਾਏ, ਇੱਕ ਤੇ ਵੱਜਾ ਮੇਰੇ ਹੁੰਦੇ, ਇੱਕ ਵੱਜਾ ਸੀ ਨਾ।
ਜੰਤੀਪੁਰ ਦੋਵੇਂ
ਹਾਂ, ਤਾਂ ਦੋਵੇਂ ਤੁਹਾਡੇ ਹੁੰਦਿਆਂ ਵੱਜੇ ਆ।
ਅੱਛਾ।
ਜੰਤੀਪੁਰ ਗਏ।
ਦੋਵੇਂ ਜੈਂਤੀਪੁਰ ਨਹੀਂ ਜਾਣ ਦੇ, ਟਰੱਕ ਦਾ ਵੱਟਾ ਵੱਜਾ ਲੱਥ ਕੇ ਸੜਕ ਤੇ। ਤੁਹਾਨੂੰ ਹੁਣ ਚੇਤਾ।
ਉਹ।
ਢਾਬੇ ਤੇ ਰੁਕੇ ਹੁਣ, ਘੁੱਟ ਚਾਹ ਪੀ ਲਈਏ ਯਾਰ, ਕਿਉਂਕਿ ਵੀਰ ਕਹਿਣਾ ਨੀਂਦ ਬੜੀ ਆਉਣ ਡਈ ਆ। ਆ ਬੱਸ ਵਾਲਾ ਵੀਰ ਕੋਈ ਇਹਨੂੰ ਤਾਰ ਕੇ ਲੱਗਦਾ, ਇੱਥੇ ਕੰਡਕਟਰ ਆ ਲੱਗਦਾ।
ਪਰ ਉਹ ਦੋ ਦੋ ਪਾਉਣ ਦੀ ਕੋਟੀਆਂ ਹੈਂ। ਚਲੋ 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 ਫਿਰ ਠੰਡ ਆ। ਇੱਥੋਂ ਸਟਾਰਟ ਕਰਿਆ ਕਰੋ ਵਲੌਗ। ਆ ਵੇਖੋ, ਪੌਣੀ ਗਲਾਸੀ ਚਾਹ ਦੀ। ਇਧਰ ਭਰਾ ਵੀ ਚਾਹ ਪੀਣ ਡਿਆ। ਇਹ ਅਸਲ ਚ ਨਾ ਇਹਦਾ ਸਰੀਰ ਕਾਬੂ ਚ ਨਹੀਂ ਆਉਣ ਡਿਆ, ਪਾਲਾ ਹੋਣ ਡਿਆ, ਇਹਨੂੰ ਪਾਲਾ ਲੱਗਣ ਡਿਆ ਸੀ। ਤੁਹਾਡੇ ਪਿੰਡ 'ਚ ਪਾਲਾ ਪੂਲਾ ਕਹਿੰਦੇ ਕਿ ਨਹੀਂ? ਠੰਡ ਲੱਗਣ ਦੀ, ਪਾਲਾ ਪਾਲਾ ਬੜਾ ਮਹਿਸੂਸ ਕਰਨ ਡਿਆ।
ਤੁਹਾਡੇ ਕਹਿੰਦੇ ਆ?
ਸਾਡੇ ਸ਼ਹਿਰ 'ਚ ਕਿਤੇ ਕਿਤੇ ਪਿੰਡਾਂ 'ਚ ਕਹਿੰਦੇ ਆ।
ਉੱਥੇ?
ਹਾਂ, ਪਿੰਡ ਡੱਲੇ ਕਹਿੰਦੇ ਹੁੰਦੇ ਸੀਗੇ।
ਕੀ ਕਹਿੰਦੇ ਨੇ?
ਪਾਲਾ। ਲੈ ਵੀ ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਕੁਲਚਾ ਵਾ ਕਿ ਪਰੌਂਠਾ ਆ। ਹੈਂ, ਇਹ ਵੀਰ ਕਹਿੰਦਾ ਜਿੱਥੇ ਆਪਾਂ ਆਏ ਆ, ਕਹਿੰਦਾ ਵੀ ਇਹ ਪਰੌਂਠਾ ਆ, ਇਹ ਲੱਗਣੇ ਕੁਲਚਾ ਡਿਆ ਵਾ। ਜੇ ਵੇਖਿਆ ਜਾਏ ਤੇ ਕੁਲਚਾ ਵੀ 30 30 30 30 40% ਇਹ ਨਾਨ ਕਹਿ ਸਕਦੇ ਅਸੀਂ ਹੁਣ ਕਿ ਨਹੀਂ? ਨਾਨ ਹੀ ਆ ਕਿ ਹੋਰ ਕੱਖ ਨਹੀਂ ਆਏ। ਚਾਰ ਪਾ ਦੇ ਮਾਸਾ ਯਾਰ, ਚਾਰ ਵੀ ਕਿਹੜੇ ਡੱਬਿਆਂ 'ਚ ਪਾਇਆ ਵੇ ਸਹੀ। ਗੱਡੀ ਆਪਾਂ ਲਾਤੀ ਪਾਰਕਿੰਗ ਦੇ ਵਿੱਚ ਤੇ ਹੁਣ ਖਰੀਦਦਾਰੀ ਕਰਾਂਗੇ। ਆਪਣੇ ਕੋਲ ਭੇਤ ਤੇ ਹੈ ਨਹੀਂ, ਪਰ ਫਿਰ ਵੀ ਚਲੋ ਪੰਗਾ ਪੁੰਗਾ ਲੈ ਕੇ ਵੇਨੇ, ਮਾਰਕੀਟ ਜਾਂਦੇ ਆ। ਚਲੋ ਚਲੋ ਚਲੋ, ਆਜੋ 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 ਆਜੋ। ਗਾਂ ਆਹ ਸਾਰੀ ਇਥੋਂ ਦੀ ਮਾਰਕੀਟ ਆ ਲੁਧਿਆਣੇ ਦੀ।
ਇਹ ਸਾਰੀ ਲੇਡੀਜ਼ ਹੀ ਹੈ।
ਠੀਕ ਹੈ, ਆ ਸਾਰੀ ਲੇਡੀਜ਼। ਇੱਥੇ ਅੱਗੇ ਵੀ ਆਇਆ ਮੈਂ ਉਦਾਂ ਇੱਕ ਵਾਰੀ।
ਉਹ ਅੱਗੇ ਜੈਂਟਸ ਵਾਲੀ।
ਅੱਛਾ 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 ਅੱਛਾ, ਕੀ ਹੈ ਵਾ?
ਮੈਂ ਕਿਹਾ ਇੱਥੋਂ ਲੈ ਕੇ ਗਈ ਪਿਛਲੀ ਵਾਰੀ।
ਕੀ ਵੀ ਨਹੀਂ ਹੈ, ਕੋਈ ਚੀਜ਼ ਨਹੀਂ ਖਰੀਦਣੀ।
ਅਸੀਂ ਇੱਥੇ ਖਲੋਤੇ ਆ
ਇਹ ਆ ਜਿੱਥੇ।
ਲੈ ਵੀ ਆਹ ਸਾਰੀ ਮਾਰਕੀਟ ਕੱਪੜੇ ਦੀ ਆ, ਵੇਖੋ, ਕਰੋ ਚੈੱਕ। ਹੁਣ ਸੀਜ਼ਨ ਪਰ ਆਊਟ ਹੋਗਾ ਮੋਟੇ ਕੱਪੜਿਆਂ ਦਾ, ਹਨਾ ਕਿ ਨਹੀਂ?
ਜਾਓ ਵੱਡੇ ਆ ਗਏ, ਆ ਗਏ, ਆਉਂਦੇ ਵਾਲੀ।
ਅਜੇ ਵੀ ਉਹਦਾ ਮੋਟੇ ਕੱਪੜੇ ਲਾਏ ਹਨਾ।
ਜਾਓ ਵੱਡਿਆ, ਤੂੰ ਤੇ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਚੌਥੇ ਖਾਨਾ ਸ਼ੋਰੂਮ ਹੈ, ਤੂੰ ਤੇ ਮੈਨੂੰ ਚੋਰ ਬਾਜ਼ਾਰ ਲੈ ਆਇਆ।
ਇੱਕ ਦੁਕਾਨ ਅਸੀਂ ਘੁੰਮ ਲਈ ਆ ਤੇ ਗੱਲ ਨਹੀਂ ਬਣੀ ਹੋਈ। ਹੁਣ ਚੱਲੇ ਆਂ ਦੂਜੀ ਦੁਕਾਨ ਤੇ ਚੱਲੇ ਆ। ਮੇਰੇ ਵਾਂਗੂ ਜਦੋਂ ਗਲੀ ਬਣੀ ਕੋਈ ਟੇਕੇ ਨਹੀਂ ਬੈਠਾ, ਉਦਾਂ ਪੈਰ ਲੈ ਲੈ ਕੇ ਤੁਰੀ ਫਿਰਦੇ ਰਹੇ ਆਵੇ, ਖੋ ਵੀ ਗਏ ਕਿੱਦਾਂ ਵਿੱਚ ਹੈਂ।
ਉੱਦਾਂ ਹੀ ਪੈਰ ਉੱਦਾਂ ਹੀ ਲੱਗੇ।
ਆ ਮੋਟਰਸਾਈਕਲ ਵੀ ਲੰਘਾਈ ਗਏ ਆਵੇ ਸਹੀ ਹਨਾ। ਹਾਂਜੀ, ਕੀ ਆਂਦੇ ਜੇ?
ਨਹੀਂ ਕੋਈ ਅਸੀਂ ਕਰਨ ਡਏ ਜਿੱਥੇ ਮਤਲਬ ਬਚਾ।
ਹਾਂ ਹਾਂ, ਇਹ ਸਾਰੀ ਹੈਗੀ ਹੁਣ ਜੈਂਟਸ ਮਾਰਕੀਟ ਹੈ, ਜਿੱਥੇ ਜੀਨ ਵਗੈਰਾ ਜੀਨਾਂ ਜੂਨਾਂ ਸਾਰੀਆਂ ਮਿਲਦੀਆਂ। ਅਸੀਂ ਜਾਣਾ ਜੇ ਉਧਰ ਅੱਗੇ ਚੌੜੇ ਬਾਜ਼ਾਰ। ਸਾਰਾ ਕਹਿੰਦੇ ਬਾਜ਼ਾਰ ਆ ਜਾ ਕੇ ਅੱਗੇ। ਨਾ ਨਾ ਭਰਾਵਾ, ਹਾਂ
ਠੀਕ, ਉਹ ਕਿਦੋਂ ਹੋ ਜੋ।
ਕੋਈ ਗੱਲ ਨੀ, ਕੋਈ ਨੀ, ਘਬਰਾਹਟ ਕੁਛ ਨਹੀਂ ਹੋਣੀ। ਠੀਕ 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 ਆ। ਹੁਣ ਘਬਰਾਹਟ ਠੀਕ ਕਰਨ ਵਾਸਤੇ ਦੋ ਦਿਨ ਹੋਣ ਲੱਗੇ। ਠੀਕ ਆ ਭਾਜੀ? ਹੈਂ,
ਵਲੌਗ ਵਿੱਚ ਮੈਂ ਵੀ ਹੈਗੀ ਹਾਂ, ਮੈਨੂੰ ਵੀ ਦਿਖਾ ਦਿਓ।
ਹਾਂਜੀ ਹਾਂਜੀ, ਜ਼ਰੂਰ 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 ਜ਼ਰੂਰ, ਕਰ ਲੈ ਐਡ ਕੇ ਲਓ।
ਮੈਂ ਤੁਹਾਡੇ ਵੀ ਦੇਖਦੀ, ਇਹਨਾਂ ਦੇ ਵੀ ਦੇਖਦੀ ਆ। ਬੇਟੀ ਲਾ ਕੇ ਦਿਖਾ ਦੇਗੀ ਮੰਮਾ।
ਠੀਕ ਠੀਕ, ਤੇ ਰੇਟ ਲਵਾ ਦਿਓ ਫਿਰ ਕਹਿ ਕੇ।
ਚਲੋ ਹਾਂ।
ਠੀਕ ਜੀ। ਹੁਣ ਆਪਾਂ ਦੇਖਦੇ ਹਾਂ, ਜੀਨਾਂ ਆਹ ਵਾਲੀਆਂ ਕੱਢੀਆਂ ਨੇ ਫਿਲਹਾਲ, ਮਤਲਬ ਕਲਰ ਮੁੜ ਕੇ ਦੇਖ ਲਾਂਗੇ।
ਲੇਡੀਜ਼ ਹੀ।
ਹਾਂ, ਲੇਡੀਜ਼ ਆ।
ਹਾਂ, ਪਿੱਛੇ ਜੇ ਪੋਕੀਟ ਤੇ ਦੇਖ ਲਓ ਨਾ, ਛੋਟਾ।
ਸਟੇਟ ਜਿਵੇਂ ਜੀਨ ਸਟੇਟ
ਤੇ ਆ ਸਟੇਟ ਆ, ਕਿਹੜੀਆਂ ਵੇਖੀਆਂ ਵਾ?
ਲੱਗੀ ਗਈ ਟਾਈਟ ਵਾਲੀ।
ਆ ਵੀ ਸਹੀ ਹੈ।
ਜਿਹੜੀ ਪਹਿਲਾਂ ਵਾਲੀ ਦਿੱਤੀ ਆ, ਕੀ ਰੇਟ ਦੀ ਦਿੱਤੀ ਆ?
ਇਹਨਾਂ ਖਲਾਰਾ ਪਵਾਤਾ ਹੀ ਕਰਨਾ ਹੀ, ਇਹਨਾਂ ਲੈਣਾ ਲੂਣਾ ਕੁਛ ਨਹੀਂ ਆ। ਉਹ ਇਹਨਾਂ ਨੇ ਤੇ ਇੰਨਾ ਸਿਲਾਈ ਕਰ ਦੇਣਾ ਯਾਰ, ਸਿੰਗਲ ਸਿੰਗਲ ਪੀਸ ਬੰਦੇ ਹੈਂ। ਆ ਵੇ ਆ ਤੁਰ ਕੇ ਆਉਣ ਡੀਆਂ ਹੀ ਦੱਸ, ਅਸੀਂ ਤੇ ਲਿਫਟ ਥਾਣੀ ਆ ਗਏ ਮਿੰਟੋ ਮਿੰਟ ਹੀ।
ਤੇ ਫਿਰ ਕੀ ਕਰੇਗਾ?
ਕੀ ਆ ਕਿਉਂ ਨਾਈਕੀ, ਪੂਮਾ ਸਾਰੇ ਆਉਂਦੇ ਬ੍ਰਾਂਡ।
ਆ ਸਿੰਪਲ ਦੇ ਹੋ ਗਏ ਪਜਾਮੇ ਲਾਈਨਿੰਗ।
ਇਹ ਸਹੀ ਆ। ਆਹ ਚੀਜ਼ ਸੋਹਣੀ, ਆਹ ਵੀ ਚੀਜ਼ ਸੋਹਣੀ ਆ। ਇਦਾਂ ਦੇ ਭਾਈ ਕੋਈ ਪ੍ਰਿੰਟ ਪ੍ਰਿੰਟ ਜਿਹਦੇ ਵਿੱਚ ਨਹੀਂ ਹੁੰਦਾ, ਜਿੱਦਾਂ ਆਹ ਚੀਜ਼ਾਂ ਹੁੰਦੀਆਂ।
ਇਹ 'ਚ ਇੱਕੋ ਹੀ ਆਰਟੀਕਲ ਥੱਲੋਂ।
ਆਹ ਸਹੀ ਆ ਵੀ ਸਹੀ ਪੋਕਟ ਵਾਲੇ ਆ ਵੀ।
ਜਿਹੜੇ ਕਲਰ ਵੀ ਹੈਗੇ ਨਾ ਉਹਦੇ ਚ, ਇਹ ਕਲਰ ਲਏ ਨਾ, ਪੋਕਟ ਵਾਲੇ ਵੀ ਲੈ ਲੈਣੇ ਤੇ ਸਿੰਪਲ ਵੀ ਲੈ ਲੈਣੇ।
ਥੱਲੋਂ ਬੰਦ ਵੀ ਆ ਜਾਣਗੇ, ਸਟ੍ਰੇਟ ਵੀ ਆ ਜਾਣਗੇ ਜੀ।
ਲੈ ਲੈਣੇ ਤਿੰਨੋਂ।
ਇਧਰ ਵੇਖਿਓ ਸੰਦੀਪ।
ਬੰਦ ਵਾਲੇ ਆ ਜਾਣੇ।
ਉਹ ਦੇਖੋ।
ਹਾਂਜੀ, ਬਹੁਤ ਵਧੀਆ ਚੀਜ਼ ਆ।
ਓਕੇ ਰਿਪੋਰਟ ਹੈਗਾ।
ਓਕੇ ਓਕੇ, ਆਹ ਪਜਾਮੇ ਕਢਾ ਲਏ ਹੋਰ।
ਚਲ ਠੀਕ ਹੋ ਗਿਆ ਇੱਧਰ।
ਚਲੋ ਜੀ, ਬਣ ਗਈ ਗੱਲ।
ਕਿੱਥੇ ਗਈ ਸੰਦੀਪ?
ਆਓ ਸੰਦੀਪ, ਸੰਦੀਪ ਇੱਧਰ ਆਇਓ। ਸੰਦੀਪ ਕਰਨ ਲਈ ਸੱਦਣ ਆਇਓ ਇੱਧਰ। ਕੀ ਹੈ ਵਾ?
ਉਹ ਦਿਖਾਉਂਦੇ ਨੇ ਪਜਾਮੇ ਦੇ ਲੋਅਰ।
ਕਿਚਨ ਦੀ ਕਢਾਈ? ਕਿਚਨ ਨਹੀਂ, ਉਹ ਚਿਕਨ ਦੀ।
ਨਹੀਂ, ਇਹ ਦੂਸਰੇ ਆ।
ਚਲੋ ਠੀਕ ਆ। ਕੱਪੜੇ ਕੁਪੜੇ ਆਪਾਂ ਖਰੀਦ ਲਏ ਹੁਣ ਤੇ ਥੋੜੀ ਜਿਹੀ ਹੋਰ ਸ਼ਾਪਿੰਗ ਕਰਦੇ ਆ, ਬਾਅਦ ਵਿੱਚ ਚੱਲੀਏਗਾ। ਆਜੋ ਆਜੋ, ਹੁਣ ਪੈਂਟ ਢਿੱਲੀ ਹੋ ਗਈ ਆ। ਚਲੋ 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 ਯਾਰ, ਚਲੋ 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 ਚਲੋ। ਆ ਮੈਨੂੰ ਤੇ ਆਹ ਤਾਰਾਂ ਦੀ ਸਮਝ ਨਹੀਂ ਆਉਂਦੀ, ਮੰਨ ਲਾ ਬੱਤੀ ਖਰਾਬ ਹੋ ਜੇ ਤੇ ਇੱਥੇ ਸਹੀ ਕਿੱਦਾਂ ਕਰਨੀ ਆ। ਵੇਖ ਗੁੰਝਲ, ਬੱਲੇ ਬੱਲੇ, ਜਿੱਦਾਂ ਗੱਟੂ ਨੂੰ ਗੁੰਝਲ ਪੈ ਜਾਂਦੇ। ਹੈਂ। ਹੁਣ ਡੰਮੀਆਂ ਵੇਖਣ ਵਾਸਤੇ ਚੱਲੇ ਆ। ਹੈਂ, ਕੱਪੜੇ ਕੁਪੜੇ ਲੈ ਲਏ ਆ। ਹੁਣ ਕੱਪੜੇ ਲੈ ਲਏ 3 ਲੱਖ ਰੁਪਏ ਦੇ। ਕਿੰਨੇ ਦੇ ਲੈ ਲਏ ਭਾਜੀ? 6 ਲੱਖ ਦੇ ਕੱਪੜੇ ਕਿੰਨੇ ਦੇ? 3 ਲੱਖ ਦੇ। ਗੁਰੂਆ ਮਾਰਕੀਟ ਤਾਂ ਲੁਧਿਆਣੇ ਆ, ਮੇਲਾ ਭਰਿਆ ਪਿਆ ਵਾ। ਕਿੱਦਾਂ ਲੈ ਵੀ ਹਵਾ ਹੋਵੇ। ਚਲੋ ਨਾ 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 ਵੇ, ਓਹੋ ਹੋ, ਐਂਡ ਕਰ। ਆ ਮਾਈ ਦਾ ਝਾਟਾ ਆ ਗਿਆ, ਮਾਈ ਦਾ ਝਾਟਾ।
ਡੰਮੀਆਂ ਕਿੱਥੋਂ ਮਿਲੇ? ਪੁੱਛੋ ਯਾਰ ਕਿਸੇ ਨੂੰ।
ਆ ਭਾਜੀ, ਇਹਦੇ ਕੋਲ ਸਿਰ ਚ ਲੜ ਗਿਆ ਤੇ ਧਮੂੜੀਆਂ ਨੇ ਖੱਖਰ ਛੇੜਤੀ ਇਹਨੇ ਖੱਖਰ ਆ। ਤੂੰ ਵੀ ਇਹਦੇ ਲਾਗੇ ਖਲੋ, ਸੇਮ ਲੱਗਣਾ। ਉਹ ਆ ਜਾਓ ਗਾਂ ਉੱਤੇ ਚੱਲ ਗਿਆ, ਇੱਥੇ ਕਿਤੇ ਖਲੋਵੋਗੇ? ਭਾਜੀ ਆਹ ਦੇ ਉੱਪਰ ਆ ਬੜੇ ਫਾਹੇ ਲਾਏ ਯਾਰ। ਆਹ ਤੇ ਭੂਤ ਬੰਗਲਾ ਬਣਾਇਆ ਉਹ ਇਹਨਾਂ ਨੇ, ਭੂਤ ਬੰਗਲਾ ਬਣਾਇਆ ਹੀ ਆ ਉੱਪਰ। ਆ ਜਾ ਆ ਜਾ ਆ ਜਾ, ਇੱਧਰ ਤੇ ਵੇਖ, ਉੱਤੇ ਵੇਖੀ ਜਿੱਦਾਂ ਭੂਤ ਬੰਗਲਾ ਹੁੰਦਾ ਵੇ। ਹੈਂ ਟੂੜੂ। ਹਾਂਜੀ ਭਾਜੀ, ਕੀ ਹਾਲ ਜੇ? ਇੱਕ ਮਿੰਟ, ਇੱਧਰ ਰੱਖੀ ਸੰਦੀਪ, ਸੰਦੀਪ ਇੱਧਰ ਰੱਖੀ। ਕੀ ਗੱਲ ਈ?
ਓਏ ਦੀ ਅੱਖ ਨੂੰ ਕੀ ਹੋਇਆ ਵਾ?
ਹਾਂਜੀ ਦੀਦੀ, ਕੈਸੇ ਹੋ? ਠੀਕ ਹੋ? ਠੀਕ ਹੋ? ਕੋਈ ਨੀ, ਤੁਸੀਂ ਆਓ, ਤੁਹਾਡੇ ਫੇਸ਼ੀਅਲ ਕੀਤਾ ਜਾਏਗਾ।
ਇੱਧਰ ਆ, ਇਹਦੀ ਅੱਖ ਨੂੰ ਕੀ ਹੋਇਆ ਵੇਖਿਆ
ਕਿਹਦੇ ਪਰ ਆਈ
ਭਾਈ, ਕਿੱਦਾਂ ਸਟਾਰਟਿੰਗ ਯਾਰ ਦੱਸ ਗੰਜੇ ਦੀ।
ਕਿੱਥੇ ਆ? ਆਹ ਕੁੜੀ ਕੜੀ ਛੇੜਤੀ, ਉਹਨਾਂ ਕੱਢਤੀ ਅੱਖ।
ਕਿੱਦਾਂ ਰੇਟ ਵਾ?
ਨਹੀਂ ਯਾਰ, ਡੰਮੀ ਲੈਣ ਵਾਸਤੇ ਆਏ ਆ, ਲੈ ਜਾਣੀ ਆ। ਅੱਛਾ, ਇਹਦੇ ਵਿੱਚ ਹੇਅਰ ਸਟਾਈਲ ਆਉਂਦਾ ਹੀ ਭਰਾਵਾ, ਡੰਮੀਆਂ 'ਚ ਹੇਅਰ ਸਟਾਈਲ ਆਉਂਦਾ। ਇੱਧਰ ਵੇਖ, ਕਟਿੰਗ ਕੁਟਿੰਗ ਸਾਰੀ ਆਉਂਦੀ ਆ। ਲੈ ਵੀ ਹੁਣ ਈ ਰਿਕਸ਼ਾ ਤੇ ਜਾਂਦੇ ਆ, ਮੈਂ ਗੱਡੀ ਲੈ ਆਈ ਆਪਣੀ। ਠੀਕ ਆ ਜੀ, ਆਹ ਦੇਖੋ
ਕੀ ਹਾਲ ਲੁਧਿਆਣੇ ਦਾ।
ਸ਼ਾਪਿੰਗ ਉਦਾਂ ਆਪਾਂ ਕਰਦੇ ਹੁਣ ਆਪਣੀਆਂ ਜਾਣ ਦੀਆਂ ਤਿਆਰੀਆਂ ਬਸ। ਹੁਣ ਸਮਝ ਨਹੀਂ ਲੱਗਣ ਡਈ ਵੀ ਗੱਡੀ ਮਤਲਬ ਦੁਕਾਨਾਂ ਲਾਗੇ ਕਿੱਦਾਂ ਖੜੀਏ ਹੋਈ, ਉਹਦੇ ਲਾਗੇ ਜਾ ਕੇ ਪਹੁੰਚ ਜਾਣਾ। ਬਾਕੀ ਚਲੋ ਈ ਰਿਕਸ਼ਾ ਤੇ ਜਾਂ ਕਿਸੇ ਚੀਜ਼ ਤੇ ਆ ਜਾਊਗਾ ਸਮਾਨ ਰਕਸ਼ੇ ਰੁਕਸ਼ੇ ਤੇ। ਮੈਂ ਕਿਹਾ ਚੱਲ ਆ ਬੰਦ ਜੇ ਖਾ ਲਈਏ ਯਾਰ, ਉਹ ਅਜੇ ਆਏ ਨਹੀਂ ਆ, ਭੁੱਖ ਲੱਗੀ ਆ। ਫੜ ਫੜ ਫੜ। ਇਡਲੀ ਸਾਂਬਰ ਨਾਲੋਂ ਚੰਗਾ ਏ ਮੰਮਾ ਆ ਬੰਦ, ਉਹ ਤੇ ਬਹੁਤ ਮਾੜਾ।
ਮੈਂ ਕੀ ਕਿਹਾ, ਠੀਕ ਆ।
ਤੈਨੂੰ ਮੈਂ ਵੀਡੀਓ ਵਿਖਾਊਂਗਾ ਉਹ ਬਣਦਿਆਂ ਦੀ। ਨਾ ਜ਼ਰਾ ਤੇ ਗਾਂਹ ਕਰਕੇ ਏਦਾਂ ਖੜਾ ਕਰਦੇ। ਹਾਂ, ਉਹ ਲੰਮੇ ਨਹੀਂ ਪਾਉਣਾ, ਖੜਾ ਰਹਿੰਦੇ। ਹਾਂ, ਖੜਾ ਹੀ ਦੇ ਤਾਂ ਨੂੰ ਕਰਦੇ ਇਹਨੂੰ ਏਦਾਂ ਦਾ ਕਰਦੇ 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 ਨਾਲ। ਬਸ ਠੀਕ ਆ। ਇੱਥੇ ਕਾਸ਼ ਦਾ ਫਿਰ ਨਹੀਂ, ਬਿਲਕੁਲ ਸੈੱਟ ਆ ਕੰਮ।
ਭਾਈ, ਗਲਤ ਰਸਤਾ ਏ,
ਚੱਲ
ਗਲਤ ਰਸਤਾ ਏ।
ਉਹ ਨਹੀਂ ਸੱਚ ਭਾਜੀ ਦਾ।
ਓਕੇ। ਹੁਣ ਜਾਮ ਬਹੁਤ ਲੱਗ ਗਿਆ ਵਾ ਟੋਲ ਤੇ, ਤੇ ਖੜੇ ਆ ਇੱਥੇ ਹੁਣ ਬਸ। ਬਾਰਿਸ਼ ਕਰੋ ਚੱਕ ਤੁਸੀਂ ਜਰਾ, ਲੁਧਿਆਣੇ ਤੋਂ ਨਿਕਲੇ ਹੀ ਆ। ਠੀਕ ਹੈ, ਫਿਰੋਜ਼ਪੁਰ ਆਏ ਕਿੱਥੇ ਭਲਾ? ਫਗਵਾੜੇ, ਫਗਵਾੜੇ ਸੱਚ, ਫਗਵਾੜੇ ਪਹੁੰਚੇ ਆ। ਤੇ ਬਾਰਿਸ਼ ਬਾਰਿਸ਼ ਕਹਿੰਦੀ ਵੀ ਤੁਹਾਨੂੰ ਨਹੀਂ ਜੇ ਜਾਣ ਦੇਣਾ, ਇੱਕ ਸਾਈਡ ਤੇ ਲਾ ਲਓ ਗੱਡੀ। ਇੱਥੇ ਤੇ ਰੁਕਣ ਦਾ ਨਾਂ ਨਹੀਂ ਲੈਣ ਦੀ। ਮੈਂ ਕਿਹਾ ਘੁੱਟ ਘੁੱਟ ਚਾਹ ਤੇ ਪੀਏ। ਸਬਜ਼ੀਆਂ ਤਾਂ ਬੜੀਆਂ ਤੈਅ ਕਰਕੇ ਲਾਈਆਂ ਵੀ ਹੈ ਕਿ ਨਹੀਂ? ਚਲੋ ਚਾਹ ਪੀਏ ਯਾਰ ਘੁੱਟ, ਮਰ ਗਏ ਠੰਡ ਦੇ ਨਾਲ। ਕੱਕਰ ਪੈਣ ਡਿਆ ਕਿ ਨਹੀਂ ਪੂਰਾ?
ਚੱਕਰ ਪੂਰਾ ਜੀ।
ਪਹਿਲਾਂ ਖਾਵਾਂਗੇ ਰੋਟੀ, ਦਾਲ ਮੱਖਣੀ ਕਰਾ ਲਈ ਆ ਤੇ ਨਾਲ ਭੜਥਾ ਮੇਰੇ ਵੀਰੇ ਤੇ ਨਾਲ ਦਹੀਂ। ਭਾਈ ਦੇ ਸਿਰ ਦਰਦ ਬਹੁਤ ਹੋਣ ਡਈ ਆ ਤੇ ਹੁਣ ਫਾਂਡਾ ਕਰ ਪੈ ਗਏ ਟੁੱਟ ਕੇ ਸਾਰੇ ਜਣੇ ਵੇ ਤੂੰ ਹੈਂ। ਇੱਧਰ ਮੈਂ ਦਾਲ ਹੀ ਪਾਈ ਬਸ। ਨਾ ਬ੍ਰੈਡ ਬਰੁੱਡ ਖਾਈ ਜਾਣੀਆਂ, ਖਾਈ ਜਾਣੀਆਂ। ਮੈਂ ਤੇ ਭਾਜੀ ਹੁਣ ਅਸੀਂ ਥੱਕ ਗਏ ਖਾ ਖਾ ਕੇ ਹੈਂ। ਤੇ ਮਗਰ ਤੇਰੀ ਕਿਰਨ ਨੇ, ਭਾਜੀ ਕਹਿੰਦੇ ਕਿਰਨ ਸਵੇਰੇ ਪਤਾ ਕੀ ਕਹਿਣਾ, ਮੇਰੇ ਕੋਲ ਉੱਠਿਆ ਨੀ ਜਾਣ ਡਿਆ, ਮੈਨੂੰ ਬੁਖਾਰ ਹੋ ਗਿਆ। ਤੇ ਇਹਨੇ ਵੀ ਕਹਿ ਦੇਣਾ ਮੇਰੀ ਨੀਂਦ ਨਹੀਂ ਪੂਰੀ ਹੋਈ। ਸੰਦੀਪ ਦਾ ਡਾਇਲੌਗ ਪਤਾ ਕੀ ਹੁੰਦਾ? ਇਹਨੇ ਕਹਿਣਾ ਹੁੰਦਾ ਨੀਂਦ ਨਹੀਂ ਪੂਰੀ ਹੋਈ, ਕੁੜੀ ਨੇ ਸਾਰੀ ਰਾਤ ਤੰਗ ਕੀਤਾ।
ਅੱਛਾ।
ਇਹਨਾਂ ਨੇ ਪਤਾ ਵੀ ਬੰਦ ਨੇ ਤੰਗ ਕੀਤਾ, ਜਿਹੜਾ ਖਾਣ ਡੀਆਂ ਇਹ ਬੰਦ, ਉਹਨੇ ਨੀ ਸੌਣ ਦੇਣਾ ਸਾਰੀ ਰਾਤ ਵੇਖੀ ਹੈਂ। ਬਹਿ ਜਾਓ ਗਾਂ ਨੂੰ ਤਾਂ ਡੰਮੀਆਂ ਡੁੰਮੀਆਂ ਨੀ ਜੀਣ ਦੇਣ ਡੀਆਂ ਤੇ।
ਚਾਹ ਨੀ ਪੀਣ ਦਿੱਤੀ ਤੂੰ ਪਰ ਸਾਨੂੰ।
ਬਹਿ ਜਾ, ਬਹਿ ਜਾ ਗਾਂ, ਗੱਲਾਂ ਨਾ ਮਾਰ ਬਹੁਤੀਆਂ।
ਸੱਚੀ ਗੱਲ ਆ।
ਡੰਮੀ ਸਮੇਤ ਇੱਥੇ ਤਾਰ ਦੂੰਗਾ ਢਾਬੇ ਤੇ।
ਭਾਜੀ ਨੂੰ ਕੀ ਗੱਲ ਹੋ ਗਈ ਹੁਣ?
ਪਤਾ ਨਹੀਂ ਤੇ ਨਾ ਚਾਹ ਥੋੜੀ ਪੀ ਕੇ ਆਈਆਂ, ਛੱਡ ਆਈਆਂ। ਸਾਡਾ ਸਾਇਆ ਮੰਦ ਹੋਵੇ ਇੰਨਾ ਮੰਦ।
ਬਾਇਆ ਭਰਾ, ਡੰਮੀਆਂ ਡੰਮੀਆਂ ਫੜ ਲਾਂਗਾ ਇਹਨਾਂ ਨੂੰ, ਕੁਛੜ ਚੁੱਕੀ ਫਿਰ ਹੁਣ। ਹੈਂ, ਅੱਜ ਹਰ ਪਤਾ ਨਹੀਂ, ਅੱਜ ਇਹਨਾਂ ਨੂੰ ਚੁੱਕੀ ਫਿਰ ਮੇਰਾ ਵੀਰ। ਹੈਂ, ਚੱਲ ਚੁੱਕ ਲੈ ਯਾਰ, ਚੱਲ ਚੱਲ ਗਏ।
Sir.
Okay okay, bye, thank you. ਆ ਕਿਹਦਾ ਪੈਰ ਆ? ਲੈ ਵੀ ਭਰਾਵਾ, ਪਹੁੰਚ ਗਏ ਆ। ਟਾਈਮ ਮੇਰੇ ਹਿਸਾਬ ਨਾਲ ਸੁੱਖ ਨਾਲ 10, 10:30 ਦਾ ਹੋ ਗਿਆ, 11 ਵੱਜਣ ਵਾਲੇ ਆ। ਤੇ ਕਿਰਨ ਦੀਦੀ ਹੁਣਾਂ ਵੱਲ ਪਹੁੰਚੇ ਆ। ਇੱਧਰ ਪਹਿਲਾਂ ਸਮਾਨ ਲਾਈਏ। ਇਹ ਕਿਹੜਾ ਲਾਤਾ ਜੀ?
ਰੁਕ ਜਾ, ਇਹਨਾਂ ਖਿਲਾਰੀਏ।
ਖਿਲਾਰ ਲਓ ਇਹਨਾਂ ਨੂੰ, ਪਹਿਲਾਂ ਖਿਲਾਰ ਲਓ।
ਹਲੇ ਲਈ ਨਹੀਂ ਸੂਟ।
ਹਾਂ, ਚੱਲ। ਇਹ ਆ ਮਾਮਾ, ਇਹਦੇ ਭੈਣ ਪੂਰੀ ਨੇਲ ਪੇਂਟ ਵੀ ਲਾਈ ਹੈ ਕਿ ਵੇਸੀ ਕੰਜਰਾਂ ਨੇ ਪੂਰੀ।
ਪੈਰ ਵੀ, ਪੈਰ ਵੀ।
ਪੈਰਾਂ ਉਹਦੇ ਨੂੰ ਮਿੱਟੀ ਲੱਗ ਜਾਣੀ, ਤਾਂ ਚੁੱਕੋ ਯਾਰ।
ਓ।
ਮਿੱਟੀ ਲੱਗ ਜਾਣੀ ਆ। ਲਓ ਜੀ, ਆਹ ਮਾਲ ਵੇਖ ਲਓ, ਠੀਕ ਆ। ਆਹ ਮਾਲ ਜੇ ਲਿਆਂਦਾ, ਠੀਕ ਆ। ਅਜੇ ਹੋਰ ਹੈਗਾ, ਗੱਡੀ 'ਚ ਡਏ ਆ ਕੱਢਣ। ਤੇ ਸਾਹ ਚੜ ਗਿਆ, ਮੈਂ ਕਿਹਾ ਸਾਹ ਲੈ ਲਈਏ ਵੀ। ਤੇ ਜਿਹੜੇ ਕਹਿੰਦੇ ਆ ਨਾ ਦੀਪ ਭਾਜੀ ਦੀ ਹੈਲਪ ਨਹੀਂ ਕਰਦਾ ਜਾਂ ਕਿੱਦਾਂ ਆ, ਮੇਰਾ ਥੋੜਾ ਜਿਹਾ ਹੱਥ ਕਰਕੇ ਥੋੜਾ ਔਖਾ ਹੋ ਜਾਂਦਾ ਆ। ਬਾਕੀ ਭਾਜੀ ਹੁਣਾਂ ਦਾ ਵਲੌਗ ਚੈੱਕ ਕਰ ਲਿਓ, ਠੀਕ ਹੈ, ਕਿੰਨੀ ਕੁ ਹੈਲਪ ਕੀਤੀ, ਕਿੰਨੀ ਕੁ ਨਹੀਂ ਕੀਤੀ। ਗੱਲਾਂ ਕਰਨ ਵਾਲੇ ਤਾਂ ਬੜੀਆਂ ਕਰਦੇ ਆ। ਇਹਨਾਂ ਤੇ ਨਾ ਹੁਣ ਅਜੇ ਹੋਰ ਥੋੜਾ ਕੰਮ ਕਰਨਾ ਆ ਤੇ ਇਹਨੂੰ ਓਪਨ ਕਰਕੇ ਇਹਦੀ ਸੈਟਿੰਗ ਸਾਰੀ ਕਰਨੀ ਇਹਨਾਂ ਦੀ, ਠੀਕ ਆ।
ਦੀਪੂ ਕੋ ਖਚਾਉਂਦੇ ਆ।
ਉਹਨਾਂ ਨੇ ਆਪਣੇ ਵਾਲੀ ਗੱਡੀ ਕੱਢ ਲਈ ਭਾਜੀ ਹੁਣਾਂ ਨੇ, ਤੇ ਮੈਂ ਕਿਹਾ ਵੀ ਤੁਸੀਂ ਹਰ ਫਤਿਹ ਨੂੰ ਤੁਸੀਂ ਲੈ ਆਓ ਆਪਣੇ ਵਾਲੀ ਗੱਡੀ 'ਚ। ਮੈਂ ਕਿਹਾ ਰਾਤ ਨਹੀਂ ਰੁਕਣਾ ਮੈਂ, ਹੁਣ ਚੱਲੀਏ ਯਾਰ। ਪਤਾ ਕੀ ਗੱਲ ਆ, ਉਹ ਹਰਗੁਣ ਨੂੰ ਵੇਖੀਏ ਯਾਰ ਜਾ ਕੇ। ਨਹੀਂ, ਕੱਲ ਆ ਜਾਂ, ਕੱਲ ਜਾਂ ਪਰਸੋਂ ਆ ਜਾਂਗੇ।
ਹੂੰ, ਸਹੀ।
ਜਦੋਂ ਮਾਲ ਖੋਲਣਾ ਵਾ ਫਿਰ ਉਦੋਂ ਹੈਲਪ ਕਰਾ ਦਾਂਗੇ ਭਾਜੀ ਨਾਲ, ਫੇਰ ਜੋ ਦੁਕਾਨ ਤੇ ਲਾਉਣਾ ਉਦੋਂ ਹੈਲਪ ਕਰਾ ਦਾਂਗੇ। ਇਦਾਂ ਕਰਕੇ ਕਰ ਕੁਰ ਦੇਵਾਂਗੇ ਸਿਸਟਮ, ਹਨਾ। ਹਾਂ, ਇਹ ਸੁੱਤੀ ਨਹੀਂ ਅਜੇ? ਹਾਂ, ਸਤਿ ਸ਼੍ਰੀ ਅਕਾਲ ਮੰਮੀ। ਹਾਂ, ਸੁੱਤਾ ਹੈ। ਹਾਂ, ਤੈਨੂੰ ਨੀਂਦ ਨਹੀਂ ਆਈ ਸੀ? ਨੀਂਦ ਨਹੀਂ ਆਈ ਸੀ ਤੈਨੂੰ? ਲੈ ਲੈ ਲੈ, ਇਹਦੇ ਭਾਰ ਦਿਨ ਚੜਿਆ ਆ। ਅੱਜ ਤੇ ਪਛਾਣਦਾ ਹੀ ਨਹੀਂ ਵੇ ਹੁਣ। ਚੰਗਾ ਫਿਰ, ਓਕੇ, ਬਾਏ ਬਾਏ। ਮੈਂ ਨਹੀਂ ਕਹਿੰਦਾ। ਡੈਡੀ ਦਾ ਮੰਮੀ ਕੀ ਹਾਲ ਸੱਚ?
ਵਾਲ ਸੰਘਣੇ ਆ ਗਏ ਹੁਣ ਜਿਵੇਂ ਗੰਜੇ ਭਾਈ ਦੇ।
ਫੇਰ ਹੁਣ ਹੁਣ ਥੋੜਾ ਫਰਕ ਵਾ ਕਿ ਨਹੀਂ?
ਵਾਲ ਸੰਘਣੇ ਆ ਗਏ।
ਹੁਣ ਓਦਾਂ ਤੁਰਦੇ ਆ।
ਆ ਬੱਤੇ ਫਤਿਹ ਓਏ, ਆ ਵੇਂਦਾ ਨਹੀਂ ਓਏ।
ਮਾੜਾ ਮੋਟਾ ਜਿਹਾ ਹੀ।
ਇੱਧਰ ਇੱਧਰ। ਹਾਂਜੀ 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 ਸੋਨਿਆ।
ਤੇ ਕੀ ਕਰਦਾ?
ਕਿ ਸੁੱਤਾ ਸੁੱਤਾ ਯਾਰ ਫਤਿਹ?
ਤੇ ਤੂੰ ਨੀ ਸੁੱਤੀ ਯਾਰ, ਤੂੰ ਨੀ ਸੁੱਤੀ, ਤੇ ਤੂੰ ਨੀ ਸੁੱਤੀ, ਤੇ ਨੀਂਦ ਨੀ।
ਰੈਪੋ ਗਾ ਯਾਰ, ਕੀ ਹੋਣ ਡਿਆ ਅੱਜ ਰੈਪੋ?
ਕੀ ਕੀਤਾ?
ਡੈਡੀ ਦੇ ਚਪੇੜ ਮਾਰਤੀ ਗੱਲ ਤੇ ਸੁੱਤੇ
ਹਰਗੁਣ।
ਉਹ ਡੈਡੀ ਨੂੰ ਤਾਂ ਕਿ ਆਪਣੇ ਕਰ।
ਕਿੱਥੇ ਹਰਗੁਣ?
ਡੈਡੀ ਸੁੱਤੇ ਮਾਰ ਕੇ ਆ ਗਈ ਆ ਵੱਟ।
ਹਰਗੁਣ, ਕੀ ਕੀਤਾ ਜੀ?
ਫਿਰ
ਮੈਂ ਇਹਦੇ ਜੜ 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 ਡੈਡੀ, ਇਹਦੇ ਇੱਕ ਜੜ ਤੇ ਜੜ ਦੇ ਇੱਕ ਇਹਦੇ ਜੜ ਦੇ। ਤੇ ਹੁਣ ਟਾਈਮ ਹੋ ਗਿਆ ਪੂਰੇ 12 ਵੱਜ ਗਏ ਨੇ ਰਾਤ ਦੇ, ਤੇ ਅੱਜ ਥਕਾਵਟ ਵੀ ਸੁੱਖ ਨਾਲ ਹੋ ਗਈ ਹੈ। ਤੇ ਹੁਣ ਬਾਕੀ ਜੇ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ।